ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਪੱਚੀ ਦਸੰਬਰ ਤੇ ਅੱਜ ਕ੍ਰਿਸਮਸ ਵੀ ਆ ਤੇ ਤੁਹਾਨੂੰ ਪਤਾ ਵੀਰੋ, ਸਵਾ ਦੇ ਦਿਨ ਵੀ ਚੱਲ ਰਿਹਾ ਤੇ ਸਵੇਰ ਕੇ ਗਿਆਰਾਂ ਵੱਜ ਗਏ ਵੀਰੋ ਤੇ ਕੰਮ ਕੁਮ ਨਿਬੇੜਤਾ ਆਪਾਂ ਤੇ ਅੱਧਾ ਕੁ ਰਹਿ ਗਿਆ ਸੀ, ਅੱਧਾ ਕੁ ਨਿਬੇੜਤਾ। ਤੇ ਮੌਸਮ ਅੱਜ ਬਹੁਤ ਵਧੀਆ ਦੋ ਦਿਨਾਂ ਬਾਅਦ। ਤੁਹਾਨੂੰ ਪਤਾ ਪਹਿਲਾਂ ਆਪਾਂ ਬਲੌਗ ਪਾਇਆ ਸੀ, ਮੀਂਹ ਕਈ ਦਿਨ ਪਹਿਲਾਂ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ ਤੇ ਇੱਕ ਦਿਨ ਪੂਰਾ ਮੀਂਹ ਰਿਹਾ ਤੇ ਠੰਡ ਵੀ ਬਹੁਤ ਜ਼ਿਆਦਾ ਹੋ ਗਈ ਸੀ, ਪਰ ਹੁਣ ਥੋੜ੍ਹਾ ਫਰਕ ਆ ਤੇ ਅੱਜ ਸੂਰਜ ਵੀ ਨਿਕਲਿਆ ਤੇ ਧੁੱਪ ਵੀ ਵਧੀਆ ਨਿਕਲੀ ਹੋਈ ਆ ਤੇ ਮੌਸਮ ਵੀ ਵਧੀਆ ਹੋਇਆ, ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਡੰਗਰ ਆਪਾਂ ਪਿੱਛੇ ਪਹਿਲਾਂ ਬਾਹਰ ਬੰਨੇ ਹੋਏ ਸੀ ਤੇ ਅੰਦਰ ਬੰਨ੍ਹਤੇ ਤੇ ਅੱਧੇ ਹਾਲੇ ਆਪਣੇ ਬਾਹਰ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਜ ਦਾ ਮੌਸਮ। ਤਾਂ ਚੈੱਕ ਕਰੋ ਵੀਰੋ, ਅੱਜ ਦੇਖੋ ਦੋ ਦਿਨਾਂ ਬਾਅਦ ਧੁੱਪ ਨਿਕਲੀ ਆ ਤੇ ਉਹ ਉੱਧਰ ਅੱਜ ਸੋਗੂ ਵੀ ਦੇਖੋ ਪਤੰਗ ਉਡਾ ਰਹੇ ਆ ਅੱਜ ਤੇ ਕਿਉਂਕਿ ਧੁੱਪ ਨਿਕਲੀ, ਵਧੀਆ ਮੌਸਮ ਆ ਤੇ ਹਵਾ ਵੀ ਨਹੀਂ ਹੈਗੀ ਅੱਜ। ਤੇ ਬਾਕੀ ਕੱਪੜੇ ਕੁਪੜੇ ਸੁੱਕਣੇ ਪਾਏ ਆ ਤੇ ਕਿਉਂਕਿ ਦੋ ਦਿਨਾਂ ਤੋਂ ਘਾਹ ਜਿਹਾ ਮਿੱਚ ਰਿਹਾ ਸੀ ਕਿਉਂਕਿ ਮੀਂਹ ਪੈ ਰਿਹਾ ਸੀ, ਇੱਕ ਦਿਨ ਪੂਰਾ ਮੀਂਹ ਪਿਆ ਤੇ ਹੁਣ ਧੁੱਪ ਨਿਕਲੀ ਆ ਜਾ ਕੇ। ਤੇ ਬਾਕੀ ਉੱਧਰ ਆਪਣੇ ਡੰਗਰ ਕੱਖ ਕੁੱਖ ਪਾ ਕੇ ਆਪਾਂ ਅੰਦਰ ਬੰਨ੍ਹਤੇ ਅੱਧੇ ਤੇ ਅੱਧੇ ਕੁ ਹਲੇ ਬਾਹਰ ਆ ਉਹ ਬਾੜੇ 'ਚ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਮੌਸਮ ਵਧੀਆ ਅੱਜ ਦੇਖੋ ਕਿੰਨਾ ਵਧੀਆ ਹੋਇਆ ਹੋਇਆ ਤੇ ਹੁਣ ਮੀਂਹ ਹੈ ਨਹੀਂ ਅੱਗੇ ਕਿਉਂਕਿ ਚੌਵੀ ਤਰੀਕ ਦਾ ਮੀਂਹ ਦੱਸਿਆ ਹੋਇਆ ਸੀ ਜਿਹੜਾ ਪੈ ਲਿਆ ਤੇ ਹੁਣ ਅੱਗੇ ਮੌਸਮ ਵੈਸੇ ਸਾਫ਼ ਆ। ਤੇ ਇੱਧਰ ਕੱਟਾ ਵੀ ਆਪਣਾ ਇੱਕ ਹੋਰ ਤਿਆਰ ਹੋਣ ਲੱਗ ਰਿਹਾ ਦੇਖੋ। ਬਾਕੀ ਮੱਝਾਂ ਇੱਧਰ ਆ ਸਾਰੀਆਂ ਤੇ ਬਾਕੀ ਵਾੜੇ 'ਚ, ਚਲੋ ਤੁਹਾਨੂੰ ਦਿਖਾਉਂਦੇ ਆ। ਉਹ ਦੇਖੋ ਵੀਰੋ, ਅੱਜ ਬਾਂਦਰ ਵੀ ਦੇਖੋ ਮੌਸਮ, ਉਹ ਦੇਖੋ ਕਿੱਥੇ ਫਿਰ ਰਿਹਾ ਕਿਉਂਕਿ ਸੂਰਜ ਨਿਕਲਿਆ ਹੋਇਆ, ਦੇਖੋ ਕਿੱਥੇ ਜਾ ਰਿਹਾ ਖੁੱਡੇ ਦੇ ਉੱਪਰ ਦੀ ਕਬੂਤਰਾਂ ਦੇ। ਤੇ ਉਹ ਸੋਗੂ ਨਹੀਂ ਪਤੰਗ ਉਡਾ ਰਹੇ ਅੱਜ ਚੜਾ ਰੱਖਿਆ ਦੇਖੋ। ਦੇਖੋ ਬਈ ਮੌਸਮ, ਤੇ ਅੱਜ ਮੋਟੂ ਪਤਲੂ ਵੀ ਆਪਾਂ ਧੁੱਪਾਂ 'ਚ ਬਾਹਰ ਬੰਨੇ ਹੋਏ ਆ ਦੇਖੋ। ਸਵੇਰੇ ਅੰਦਰ ਬੰਨੇ ਹੋਏ ਸੀ ਤੇ ਦੋ ਦਿਨਾਂ ਤੋਂ ਇਹ ਅੰਦਰ ਰਹੇ ਸੀ ਕਿਉਂਕਿ ਧੁੱਪ ਗਰਮੀ ਬਹੁਤ ਜ਼ਿਆਦਾ ਸੀ, ਸੌਰੀ ਮੌਸਮ ਮਤਲਬ ਖਰਾਬ ਹੋਇਆ ਹੋਇਆ ਸੀ, ਮੀਂਹ ਪੈ ਰਿਹਾ ਸੀ। ਤੇ ਹੁਣ ਆ ਵੀ ਅੱਜ ਵੀ ਧੁੱਪ ਸੇਕ ਰਿਹਾ ਦੇਖੋ, ਧੁੱਪਾਂ 'ਚ ਬੰਨੇ ਹੋਏ ਆ ਤੇ ਹੁਣ ਵੀ ਕਹਿ ਰਹੇ ਸਾਨੂੰ ਖੋਲ੍ਹੋ, ਪਰ ਖੋਲ੍ਹਣੇ ਨਹੀਂ ਹੈਗੇ। ਤੇ ਆ ਗਏ ਵੀਰੋ ਆਪਾਂ ਬਾੜੇ 'ਚ ਤੇ ਦੇਖੋ ਬਾਈ ਕਿਵੇਂ ਬੈਠੇ ਆ। ਦੇਖੋ ਅੱਜ ਡੰਗਰ ਵੀ ਪੂਰੀ ਤਰ੍ਹਾਂ ਧੁੱਪ ਸੇਕ ਰਿਹਾ ਦੇਖੋ। ਦੇਖੋ ਕਿਵੇਂ ਬੈਠੀਆਂ ਆਪਣੀਆਂ ਦੋ ਕੱਟੀਆਂ ਦੇਖੋ। ਤੇ ਮੈਸਾਂ ਵੀ ਦੇਖੋ ਵੀਰੋ ਨਜ਼ਾਰੇ ਨਾਲ ਧੁੱਪ ਸੇਕ ਰਹੀਆਂ ਅੱਜ ਕਿਉਂਕਿ ਦੋ ਦਿਨਾਂ ਤੋਂ ਇਹ ਵੀ ਅੰਦਰ ਹੀ ਰਹੀਆਂ ਸੀ, ਠੰਡ ਬਹੁਤ ਸੀ। ਤੇ ਬਾਕੀ ਇੱਧਰ ਆਪਣੇ ਮੁਰਗੇ ਤੇ ਤੁਹਾਨੂੰ ਦਾਦੀ ਬਾਈ ਆਪਣੀ ਦੋ ਮੁਰਗੀਆਂ ਪਹਿਲਾਂ ਕੁੱਤਾ ਲੈ ਗਿਆ ਸੀ ਤੇ ਇੱਕ ਕੱਲ੍ਹ ਲੈ ਗਿਆ, ਬਹੁਤ ਤੰਗ ਕਰ ਰਹੇ ਆ। ਕੁੱਤਾ ਆਪਾਂ ਨੂੰ ਫਸਦਾ ਨਹੀਂ, ਚੋਰੀ ਲੈ ਜਾਂਦਾ, ਇਹ ਵੀ ਹਟਦੇ ਨਹੀਂ ਮੁਰਗੇ, ਬਾਹਰ ਨਿਕਲ ਜਾਂਦੇ ਇੱਧਰ ਗੇਟ ਤੋਂ, ਇਸ ਕਰਕੇ ਇਹਨਾਂ ਨੂੰ ਬਾਹਰ ਤੋਂ ਲੈ ਜਾਂਦਾ। ਤੇ ਆਹ ਇੱਕ ਫੱਟੜ ਕਰਕੇ ਬਿਠਾ ਕੇ ਦੇਖੋ ਮੁਰਗੀ।
ਆ ਦੇਖੋ, ਇਹਦੀ ਲੱਤ ਲੁੱਤ ਖਾ ਲਈ ਕੁੱਤੇ ਨੇ ਤੇ ਦੋ ਪਹਿਲਾਂ ਲੈ ਗਿਆ ਸੀ ਤੇ ਇੱਕ ਕੱਲ੍ਹ ਲੈ ਗਿਆ ਤੇ ਆਹ ਫੱਟੜ ਕਰਦੀ ਬਚਾ ਲਈ, ਪਰ ਕੁੱਤਾ ਆਪਾਂ ਨੂੰ ਫਸਿਆ ਨਹੀਂ। ਜਿੱਦਣ ਫਸ ਗਿਆ ਆਪਾਂ ਨੇ ਮਾਰਨਾ ਕੁੱਤਾ, ਕਿਉਂਕਿ ਵੀਰੋ ਚਾਰ ਮੁਰਗੀਆਂ ਲੈ ਗਿਆ ਆਪਣੀ, ਸੌਰੀ ਪੰਜ। ਤੇ ਦੇਖੋ ਆਹ ਫੱਟੜ ਕਰਕੇ ਬਿਠਾ ਰਹੀ ਹੈ ਛੇਵੀਂ। ਬਾਕੀ ਆਪਣਾ ਕੱਟਾ ਦੇਖ ਲਓ ਬਈ, ਕੱਟੀ। ਤੇ ਮੌਸਮ ਅੱਜ ਦਾ ਤੁਹਾਨੂੰ ਆਪਾਂ ਦਿਖਾ ਦਿਆ। ਤੇ ਹੁਣ ਵੀਰੋ ਆਪਾਂ ਨੇ ਆਹ ਮੌਸਮ ਤਾਂ ਦਿਖਾ ਦਿਆ ਤੇ ਹੁਣ ਆਪਾਂ ਚੱਲਾਂਗੇ ਖੇਤਾਂ 'ਚ ਤੇ ਉੱਥੇ ਦੇਖਾਂਗੇ ਮੀਂਹ ਮੂੰਹ ਦਾ ਕਿਵੇਂ ਰਿਹਾ ਤੇ ਫਸਲਬਾੜੀ ਕਿਵੇਂ ਆ। ਤੇ ਚਲੋ ਫਿਰ ਮਿਲਦੇ ਆਪਾਂ ਤੁਹਾਨੂੰ ਖੇਤਾਂ 'ਚ ਜਾ ਕੇ। ਤਾਂ ਇੱਕ ਉਹ ਧਨੀਆ ਲਾਇਆ ਤਾ ਬਈ ਮੰਨੇ, ਚਾਰ ਮਹੀਨੇ ਹੋ ਗਏ, ਨਾ ਉਹ ਬੜਾ ਹੁੰਦਾ ਨਾ ਛੋਟਾ ਹੁੰਦਾ, ਇਸਤਰੀ ਦਾ ਇਸਤਰੀ ਪਿਆ। ਤੇ ਪਤਾ ਨਹੀਂ ਕਦ ਨੂੰ ਜਦ ਨੂੰ ਸਾਰੀ ਠੰਡਾ ਲੱਗ ਜਾਏ ਜਦ ਨੂੰ ਬੜਾ ਹੋਵੇਗਾ ਉਹ। ਮਿੱਤਰੋ, ਤੇ ਪਿੰਡ ਤੋਂ ਆਪਾਂ ਆ ਗਏ ਘਰ ਤੋਂ ਬਾਹਰ ਤੇ ਮੌਸਮ ਦੇਖੋ, ਬਹੁਤ ਵਧੀਆ ਮੌਸਮ ਬਣਿਆ ਹੋਇਆ ਤੇ ਆਪਣਾ ਸਕੂਲ ਆ ਗਿਆ, ਸਰਕਾਰੀ ਸਕੂਲ। ਲੈ ਮਿੱਤਰੋ, ਪਹੁੰਚ ਗਏ ਖੇਤਾਂ ਮਾ ਤੇ ਮੌਸਮ ਵਿਊ ਚੈੱਕ ਕਰੋ ਖੇਤ ਦਾ ਕਿੰਨਾ ਵਧੀਆ, ਹਰਿਆਲੀ ਹਰਿਆਲੀ ਚਾਰੇ ਪਾਸੇ। ਤੇ ਦੇਖੋ ਬਈ ਕਣਕਾਂ ਵਾ, ਵੈਸੇ ਹੁਣ ਤੱਕ ਤਾਂ ਪਾਣੀ ਖੜਿਆ ਨਹੀਂ, ਮਾੜਾ ਮੋਟਾ ਜਿਹੜਾ ਖੜਿਆ ਤਾਂ ਕਣਕਾਂ ਨੇ ਪੀ ਲਈ ਆ। ਤੇ ਹੁਣੇ ਹੁਣੇ ਆਪਾਂ ਨੇ ਨੈੱਟ ਪਾ ਮੀਂਹ ਚੈੱਕ ਕਰਿਆ ਬਈ, ਸਤਾਈ ਅਠਾਈ ਤਰੀਕ ਆ ਤੇ ਸ਼ਨੀ ਐਤਵਾਰ ਕਾ, ਸੌਰੀ ਸ਼ੁੱਕਰ ਸ਼ਨੀਵਾਰ ਕਾ ਫੇਰ ਮੀਂਹ ਦੱਸ ਰਿਹਾ ਪੰਜਾਹ ਪੰਜਾਹ ਪਰਸੈਂਟ। ਤੇ ਦੇਖੋ ਬਈ ਕੀ ਬਣਦਾ, ਹੁਣ ਤੱਕ ਤਾਂ ਕਣਕਾਂ ਵੈਸੇ ਠੀਕ ਆ। ਤੇ ਆਹ ਦੇਖੋ ਗਿੱਲੀਆਂ, ਖੇਤ ਗਿੱਲੇ ਪਏ ਆ ਤੇ ਤਾਜ਼ਾ ਤਾਜ਼ਾ ਸੁੱਕਿਆ ਪਾਣੀ ਹੁਣੇ ਹੁਣੇ। ਤੇ ਜਿਹੜਾ ਦੋ ਦਿਨ ਦਾ ਹੁਣ ਫੇਰ ਦੱਸਤਾ ਉਹਦਾ ਕੀ ਪਤਾ ਕੀ ਬਣੇਗਾ। ਬਾਕੀ ਤੁਹਾਨੂੰ ਆਪਾਂ ਬਲੌਗ ਪਾ ਕੇ ਜ਼ਰੂਰ ਦਿਖਾਉਂਦੇ ਰਹਾਂਗੇ। ਤੇ ਬਾਕੀ ਰੇਹ ਦਵਾਈਆਂ ਚੱਲ ਰਹੀਆਂ ਲੋਕਾਂ ਨੂੰ ਪਤਾ ਮੀਂਹ ਤੇ ਪੈ ਕੇ। ਤੇ ਬਾਕੀ ਆਪਣੀ ਕਣਕ ਇੱਧਰ ਦੇਖੋ, ਤਿੰਨ ਕਿੱਲੇ ਜਿਹੜੇ ਆਪਾਂ ਗੇਤੇ ਤੇ ਸਰ੍ਹੋਂ ਵੀ ਦੇਖੋ ਕਿੱਡੀ ਕਿੱਡੀ ਹੋ ਗਈ। ਤੇ ਬਾਈ ਖੇਤ ਮਾ ਆਪਾਂ ਤੁਰਕ ਆਏ ਅੱਜ ਤੇ ਕਿਉਂਕਿ ਮੌਸਮ ਵਧੀਆ ਹੋਇਆ ਤਾਂ ਇਸ ਕਰਕੇ ਤੁਰਕਾ ਤੇ ਸੱਤਾ ਵੀਰ ਆਪਣੇ ਨਾਲ ਆ। ਤੇ ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਮੋਟਰ ਤੇ ਜਾ ਕੇ। ਤੇ ਪਹੁੰਚ ਗਏ ਬਈ ਮੋਟਰ ਪਾ ਤੇ ਮੋਟਰ ਪਾ ਦੇਖੋ ਹਲੇ ਤੱਕ। ਤੇ ਇੱਕ ਹੋਰ ਤੁਹਾਨੂੰ ਵਧੀਆ ਚੀਜ਼ ਦਿਖਾਉਂਦੇ ਆ। ਤੇ ਮੋਟਰ ਦੇ ਉੱਪਰ ਨਾ ਬੈਠਣ ਲਈ ਤੁਹਾਨੂੰ ਦੇਖਿਆ ਹੀ ਹੋਣਾ ਅਕਸਰ ਆਪਣੀ ਵੀਡੀਓ ਦੇ ਵਿੱਚ, ਜੋ ਬੈਠਣ ਲਈ ਆਪਾਂ ਨੇ ਉਹ ਬਣਾਇਆ ਹੋਇਆ ਤਾਂ ਥੜਾ ਜਿਹਾ ਵਾਲਾ ਤੇ ਆਹ ਸਾਹਮਣੇ ਵਾਲਾ। ਤੇ ਇਹਦੇ ਨੀਚੇ ਨਾ ਦੇਖੋ ਬਈ ਮਖੈਲ ਲੱਗਿਆ ਤੇ ਮੱਖੀਆਂ ਉਹ ਦੇਖੋ ਕਿੱਡਾ ਬੜਾ ਲੱਗ ਰਿਹਾ। ਤੇ ਕੋਲ ਆਪਾਂ ਜਾ ਨਹੀਂ ਸਕਦੇ ਕਿਉਂਕਿ ਲੜ ਜਾਣਗੀਆਂ, ਉੱਡ ਰਹੀਆਂ। ਤੇ ਆਹ ਦੇਖੋ ਮੱਖੀਆਂ ਨੂੰ ਇਹੋ ਜਗ੍ਹਾ ਮਿਲੀ ਤੀ ਤੇ ਹੁਣ ਇਹ ਕਹਿ ਰਹੇ ਆ ਵੀ ਇੱਥੇ ਬੈਠਣਾ ਨਹੀਂ ਤੁਸੀਂ, ਤੇ ਆਪਾਂ ਬੈਠ ਵੀ ਨਹੀਂ ਸਕਦੇ, ਜੇ ਬੈਠ ਗਏ ਤਾਂ ਲੜ ਜਾਣਗੀਆਂ। ਮੱਖੀਆਂ ਨੂੰ ਵੀ ਆਹੀ ਜਗ੍ਹਾ ਮਿਲੀ ਸੀ ਤੇ ਸਾਡੇ ਬੈਠਣ ਦੀ। ਹਾਂ ਸੱਤੇ, ਜੋ ਆਪਣੀ ਮੱਖੀਆਂ ਨੇ ਸਹਿਤ ਲਾ ਲਈ ਆਪਣੀ ਜਗ੍ਹਾ ਵਾ ਬੈਠਣ ਵਾਲੀ ਵਾ। ਤੇ
ਚਲਾ ਯਾਰ
ਚਲੋ ਫਿਰ ਸ਼ਹਿਦ ਪੀ ਲਾਂਗੇ ਹਨਾ। ਚਲੋ ਦੇਖਦੇ ਆ ਬਾਈ। ਉਹ ਦੇਖੋ ਸਾਹਮਣੇ ਕਿੱਡਾ ਬੜਾ ਲੱਗ ਗਿਆ ਤੇ ਵਧੇ ਰਿਹਾ ਏ। ਤੇ ਆਪਾਂ ਵੀ ਕੱਲ ਆਪਾਂ ਨੂੰ ਪਤਾ ਨਹੀਂ ਤਾਂ ਬੈਠ ਗਏ ਤੇ, ਪਰ ਹੁਣ ਪਤਾ ਲੱਗਿਆ। ਬਾਕੀ ਆਲੇ ਦੁਆਲੇ ਦਾ ਮੌਸਮ ਚੈੱਕ ਕਰ ਲਓ, ਧੁੱਪ ਨਿਕਲ ਰਹੀ ਆ ਵਧੀਆ। ਤੇ ਆਪਾਂ ਕਹਿੰਦੇ ਸੀ ਵੀ ਮੌਸਮ ਸਾਫ਼ ਆ, ਤੇ ਹੁਣੇ ਹੁਣੇ ਆਪਾਂ ਨੇ ਨੈੱਟ ਤੇ ਚੈੱਕ ਕਰਿਆ ਬਾਈ, ਜਿਹੜਾ ਸ਼ੁੱਕਰ ਤੇ ਸ਼ਨੀਵਾਰ ਦਾ ਮੀਂਹ ਦੱਸਿਆ ਵਾ। ਤੇ ਬਾਕੀ ਆਪਣੀ ਗੋਭੀ, ਮੇਥੀ ਤੇ ਪਾਲਕ ਤੇ ਗਠੇ ਗੁਠੇ ਸੌਰੀ ਨਸਲ ਤੇ ਵਧੀਆ ਹੋ ਰਿਹਾ। ਤੇ ਗੋਭੀ ਦੇ ਫੁੱਲ ਬਾਈ ਹਲੇ ਤੱਕ ਹੋਏ ਨਹੀਂ ਹੈਗੇ, ਪੇਡੇ ਤਾਂ ਵਧੀਆ ਹੋ ਰਿਹਾ ਪਰ ਗੋਭੀ ਹਜੇ ਤੱਕ ਲੱਗੀ ਨਹੀਂ। ਤੇ ਆਹ ਕਿੱਲੇ ਨੂੰ ਜਿਹੜਾ ਆਪਾਂ ਪਾਣੀ ਲਾਇਆ ਤਾ ਬਾਈ, ਦੇਖੋ ਉਹ ਸਾਹਮਣੇ ਹੁਣ ਤੱਕ ਪਾਣੀ ਖੜਿਆ। ਦੇਖੋ ਆਹ ਕਿੱਲੇ ਨੂੰ ਆਪਾਂ ਦੂਸ- ਦੂਜਾ ਪਾਣੀ ਲਾਤਾ ਸੀ ਤੇ ਉਸ ਤੋਂ ਦੋ ਦਿਨ ਬਾਅਦ ਮੀਂਹ ਪੈ ਗਿਆ। ਤੇ ਇੱਧਰ ਹਲੇ ਆਪਾਂ ਨੇ ਲਾਇਆ ਨਹੀਂ ਤਾਂ ਕਿਸੇ ਨੂੰ, ਤੇ ਹਲੇ ਤੱਕ ਫੁੱਲ ਵੀ ਨਹੀਂ ਆਏ। ਗੋਭੀ ਨਹੀਂ ਲੱਗੀ ਸੱਤੇ?
ਲੱਗ ਜਾਣੀ ਆ ਹਲੇ।
ਲੱਗ ਜਾਏਗੀ। ਚਲੋ ਬਈ ਆਹ ਇੱਧਰ ਕਿੱਲਿਆਂ ਨੂੰ ਆਪਾਂ ਨੇ ਹਲੇ ਪਾਣੀ ਲਾਇਆ ਤਾਂ ਇਹਦੇ 'ਚ ਹਲੇ ਠੀਕ ਆ, ਹੈ ਨਹੀਂ ਸੁੱਕੇ ਆ। ਤੇ ਵੱਤ ਆਏ ਹੋਏ ਸੀ। ਤੇ ਬਾਕੀ ਵੀਰੋ ਮੀਂਹ ਹਲੇ ਦੋ ਦਿਨ ਦਾ ਦੱਸ ਰੱਖਿਆ, ਤੇ ਹੁਣੇ ਹੁਣੇ ਆਪਾਂ ਨੇ ਨੈੱਟ ਪਾ ਚੈੱਕ ਕਰਿਆ ਤੇ ਜਿਹੜਾ ਸ਼ਨੀ ਤੇ ਸੌਰੀ ਸ਼ੁੱਕਰ ਤੇ ਸ਼ਨੀਵਾਰ ਦਾ ਮੀਂਹ ਦੱਸਿਆ ਹੋਇਆ। ਤੇ ਪਾਣੀ ਆਪਾਂ ਨੇ ਤੁਹਾਨੂੰ ਪਤਾ ਫਿਲਹਾਲ ਇੱਕ ਇੱਕ ਸਾਰੀ ਕਣਕ ਨੂੰ ਲਾਤਾ ਸੀ, ਤੇ ਜਿਹੜਾ ਆਪਾਂ ਲਾਸਟ 'ਚ ਕਿੱਲਾ ਬੀਜਿਆ ਸੀ ਉਹ ਪਰੇ ਆ ਸੜਕ ਤੇ, ਤੇ ਉਹਨੂੰ ਹਲੇ ਆਪਾਂ ਨੇ ਇੱਕ ਵੀ ਪਾਣੀ ਨਹੀਂ ਲਾਇਆ ਸੀ, ਪਰ ਮੀਂਹ ਪੈ ਗਿਆ ਤੇ ਉਸ ਤੋਂ ਬਾਅਦ ਚਲੋ ਪਾਣੀ ਲਾਉਣ ਦੀ ਲੋੜ ਨਹੀਂ ਪਈ। ਫਿਰ ਹੁਣ ਜਿਹੜੇ ਇੱਕ ਇੱਕ ਤੇ ਉਹ ਇਹ ਕਿੱਲੇ ਨੂੰ ਆਪਾਂ ਨੇ ਕਹਿੰਦੇ ਦੂਜਾ ਪਾਣੀ ਲਾਤਾ ਸੀ ਤੇ ਉੱਪਰੋਂ ਪੈ ਗਿਆ ਮੀਂਹ, ਤੇ ਕਹਿੰਦੇ ਪਾਣੀ ਹੁਣ ਤੱਕ ਖੜਿਆ। ਬਾਕੀ ਕਣਕ 'ਚ ਹਜੇ ਪਾਣੀ ਹੈ ਨਹੀਂ, ਪਰ ਜਿਹੜਾ ਦੋ ਦਿਨ ਦਾ ਹੁਣ ਮੀਂਹ ਦੱਸਤਾ ਤੇ ਉਹ ਦੇਖੋ ਕੀ ਕਰੇਗਾ। ਤੇ ਬਾਕੀ ਕਣਕ ਹਲੇ ਤੱਕ ਤਾਂ ਠੀਕ ਆ, ਤੇ ਬਾਕੀ ਅੱਗੇ ਮੀਂਹ ਜਿਹੜਾ ਦੱਸਿਆ ਹੋਇਆ ਉਹ ਦੇਖਦੇ ਆ ਬਾਈ ਕੀ ਬਣਦਾ। ਤੇ ਬਾਕੀ ਵੀਡੀਓ ਆਪਣੀ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਤੇ ਤੁਹਾਨੂੰ ਵਧੀਆ ਵਧੀਆ ਆਪਾਂ ਬਲੌਗ ਬਣਾ ਕੇ ਦਿਖਾਉਂਦੇ ਹੀ ਰਹਿੰਦੇ ਹਾਂ ਤੇ ਅਕਸਰ ਦਿਖਾਉਂਦੇ ਹੀ ਰਹਾਂਗੇ। ਤੇ ਚੈਨਲ ਨੂੰ ਜਿਹਨੇ ਆਪਣੇ ਨੂੰ ਹਜੇ ਤੱਕ ਸਬਸਕ੍ਰਾਈਬਰ ਨਹੀਂ ਕੀਤਾ ਤੇ ਕਰ ਲਓ। ਬਾਕੀ ਬਸ ਸੱਤੇ ਨੂੰ ਪੁੱਛਦੇ ਹਾਂ, ਸੱਤਾ ਆਪਣਾ ਵੀਰ ਕੀ ਕਹਿੰਦਾ ਇਸ ਬਾਰੇ ਵੀ। ਸੱਤੇ, ਤੇ ਦੋ ਦਿਨ ਕਾ ਬਾਈ ਮੀਂਹ ਦੱਸ ਗਿਆ, ਕੀ ਬਣੇਗਾ? ਪੈਣਾ ਚਾਹੀਦਾ ਕਿ ਨਹੀਂ?
ਪੈਣਾ ਨਹੀਂ ਚਾਹੀਦਾ।
ਪੈਣਾ ਨਹੀਂ ਚਾਹੀਦਾ ਬਈ, ਪਰ ਸਹੀ ਗੱਲ ਆ, ਪੈਣਾ ਨਹੀਂ ਚਾਹੀਦਾ। ਤੇ ਹੁਣ ਦੇਖ ਲਓ ਕਣਕਾਂ ਸਾਰੀਆਂ ਸਾਰਿਆਂ ਦੀ ਵਧੀਆ, ਤੇ ਜਦੋਂ ਵੀਰੋ ਮੀਂਹ ਪੈ ਜਾਂਦਾ ਫਿਰ ਬਹੁਤ ਔਖਾ ਹੋ ਜਾਂਦਾ, ਕਿਉਂਕਿ ਪਾਣੀ ਤੁਹਾਨੂੰ ਪਤਾ ਕੱਢਣ ਦੀ ਜਗ੍ਹਾ ਹੁੰਦੀ ਨਹੀਂ ਤੇ ਪਾਣੀ ਜ਼ਿਆਦਾ ਹੋ ਜਾਂਦਾ, ਪਰ ਬਹੁਤ ਔਖਾ ਹੋ ਜਾਂਦਾ ਬਈ। ਬਾਕੀ ਰੱਬ ਦੀ ਮਰਜ਼ੀ ਆ ਕੀ ਕਰੇਗਾ।
ਤੇ ਵੀਡੀਓ ਵਧੀਆ ਲੱਗਿਆ ਕਰੇ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਤੁਹਾਨੂੰ ਅੱਜ ਦਾ ਮੌਸਮ ਆਪਾਂ ਦਿਖਾਈ ਦਿੱਤਾ ਤੇ ਬਾਰਾਂ ਵੱਜ ਗਏ ਤੇ ਮੌਸਮ ਧੁੱਪ ਵਧੀਆ ਨਿਕਲੀ ਹੋਈ ਆ। ਤੇ ਆਹ ਦੇਖੋ, ਤੇ ਧੁੱਪ ਤਾਂ ਹੁਣ ਦੋ ਦਿਨ ਤਾਂ ਹੈਗੀ ਆ, ਪਰ ਸ਼ੁੱਕਰ ਸ਼ਨੀਵਾਰ ਨੂੰ ਦੇਖੋ ਕੀ ਬਣਦਾ।
ਏਰੀਏ 'ਚ ਮੌਸਮ ਦਾ ਹਾਲ।
ਬਾਕੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਦਿਖਾਉਂਦੇ ਰਹਾਂਗੇ। ਤੇ ਇੱਧਰ ਆਪਾਂ ਬੈਠ ਨਹੀਂ ਸਕਦੇ, ਮਖੈਲ ਲੱਗਿਆ, ਕਿਉਂਕਿ ਉਹ ਦੇਖੋ ਕਿੱਥੇ ਲੱਗਿਆ ਜਾ ਕੇ। ਤੇ ਮੂਲੀਆਂ ਉੱਧਰ ਵੀ ਆਉਣੀ ਵਧੀਆ ਹੋ ਰਹੀਆਂ ਤੇ ਇੱਧਰ ਵੀ ਹੋ ਰਹੀਆਂ ਦੇਖੋ। ਤੇ ਆਪਾਂ ਖਾਂਦੇ ਘੱਟ ਹੀ ਆ, ਤੋੜੀਆਂ ਹੈ ਨਹੀਂ ਸੱਤੇ ਆਪਾਂ ਨੇ ਮੂਲੀਆਂ,
ਹੂੰ।
ਜਿੱਦਣ ਕੇ ਲੱਗੀਆਂ ਮੂਲੀਆਂ ਬੰਨ ਤੋੜੀਆਂ ਹੈ ਨਹੀਂ।
ਹੁੰਦਾ ਹੀ ਨਹੀਂ ਮੂਲੀਆਂ ਬਾਈ।
<laughs> ਮੂਲੀਆਂ ਨਹੀਂ ਖਾਂਦਾ, ਸਲਾਦ ਆ ਸਹੁਰੇ ਖਾਏ ਕਰ। ਕਿ ਜੰਗਲ ਵੀਰੋ ਸਾਹਮਣੇ ਦੇਖੋ, ਉਹ ਸਾਹਮਣੇ ਜੰਗਲ ਚਮਕ ਰਿਹਾ ਤੇ ਉਹ ਆਪਣੇ ਉਹ ਉੱਧਰ ਵੀ ਜਾਣਾ, ਅੱਜ ਸ਼ਾਮ ਨੂੰ ਜਾਵਾਂਗੇ, ਪਰ ਬਲੌਗ ਆਪਾਂ ਤੁਹਾਨੂੰ ਜ਼ਰੂਰ।
ਆਹੋ, ਮਾਰ ਕੇ ਆਣਾ ਉਧਰ ਵੀ ਗੇੜਾ ਆਪਾਂ ਨੇ ਅੱਜ। ਬਾਂਦਰ ਬੂੰਦਰ ਦੇਖ ਕੇ ਆਵਾਂਗੇ ਕੀ ਹਾਲ ਆ, ਨੁਕਸਾਨ ਨੁਕਸਾਨ ਬਹੁਤ ਕਰ ਰਹੇ।
ਬਾਂਦਰ ਬਹੁਤ ਨੁਕਸਾਨ ਕਰਦੇ ਆ ਬਈ ਉੱਥੇ ਜੰਗਲ ਦੇ ਕੋਲ ਆਪਣੇ, ਜਿਹੜੇ ਤੁਹਾਨੂੰ ਦਿਖਾਇਆ ਸੀ। ਤੇ ਉੱਧਰ ਜਾਵਾਂਗੇ ਤੇ ਉੱਧਰ ਦਾ ਬਲੌਗ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਉਹ ਆਪਣੀ ਦੂਜੀ ਮੋਟਰ ਆ ਤੇ ਉੱਧਰ ਬਾਂਦਰ ਹੁਣ ਸਵੇਰੇ ਵੀ ਬਹੁਤ ਸੀ ਤੇ ਆਪਾਂ ਵੀਡੀਓ ਨਹੀਂ ਬਣਾ ਸਕੇ, ਤੇ ਬਾਕੀ ਸ਼ਾਮ ਨੂੰ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਵੀਡੀਓ ਵਧੀਆ ਲੱਗੇ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।